ਅਨਿਲ ਜੋਸ਼ੀ ਆਖਿਰਕਾਰ ਕਾਂਗਰਸ ਦੇ ਵਿੱਚ ਜੁਆਇਨ ਕਰ ਗਏ ਨੇ। ਚੰਡੀਗੜ੍ਹ ਕਾਂਗਰਸ ਦੇ ਵੱਲੋਂ, ਕਾਂਗਰਸ ਦੇ ਆਗੂਆਂ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਅਨਿਲ ਜੋਸ਼ੀ ਨੂੰ ਬੜੀ ਗਰਮਜੋਸ਼ੀ ਦੇ ਨਾਲ ਕਾਂਗਰਸ ਦੇ ਵਿੱਚ ਜੁਆਇਨ ਕਰਵਾ ਦਿੱਤਾ ਗਿਆ। ਅਨਿਲ ਜੋਸ਼ੀ ਹੁਣ ਤੱਕ ਜਿਹੜੇ ਅਕਾਲੀ ਦਲ ਦਾ ਹਿੱਸਾ ਸੀ, ਸ਼ੁਰੂਆਤ ਭਾਜਪਾ ਚੋਂ ਕਰਦੇ ਹੈ, ਇਵੈਂਚੁਅਲੀ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਆਉਂਦੇ ਹੈ ਔਰ ਉਸ ਤੋਂ ਬਾਅਦ ਵਜ਼ੀਰੀਆਂ ਮਾਣਦੇ ਹੈ, ਐਮਐਲਏਸ਼ਿਪ ਮਾਣਦੇ ਹੈ ਔਰ ਵੱਡੇ ਅਹੁਦੇ ਜਿਹੜੇ ਨੇ ਸਰਕਾਰ ਦੇ ਅੰਦਰ ਉਹਨਾਂ ਨੂੰ ਮਾਣਦੇ ਹੈ। ਪਰ ਉਸ ਤੋਂ ਬਾਅਦ ਵੀਹ ਸੌ ਸਤਾਰਾਂ ਤੋਂ ਜਿਵੇਂ ਹੀ ਗ੍ਰਾਫ ਡਿੱਗਣਾ ਸ਼ੁਰੂ ਹੋਇਆ, ਉਹ ਲਗਾਤਾਰ ਡਿੱਗਦਾ ਡਿੱਗਦਾ ਵੀਹ ਸੌ ਚੌਵੀ ਦੀ ਲੋਕ ਸਭਾ ਚੋਣ ਦੇ ਵਿੱਚ ਅਨਿਲ ਜੋਸ਼ੀ ਦੀ ਜ਼ਮਾਨਤ ਤੱਕ ਜ਼ਬਤ ਹੋ ਗਈ ਔਰ ਹੁਣ ਉਹਨਾਂ ਨੇ ਇੱਕ ਨਵੀਂ ਸਿਆਸੀ ਪਾਰੀ ਸ਼ੁਰੂ ਕਰ ਦਿੱਤੀ ਹੈ, ਇੱਕ ਨਵੀਂ ਸਿਆਸੀ ਪਾਰੀ ਦਾ ਆਗਾਜ਼ ਕਰ ਲਿਆ। ਹੁਣ ਤੱਕ ਜੋ ਵਿਚਾਰਿਆ ਜਾ ਰਿਹਾ ਸੀ ਉਹ ਹੁਣ ਸੰਪੰਨ ਹੋ ਗਿਆ। ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਅਕਾਲੀ ਝੰਡਾ ਛੱਡ ਕੇ ਹੁਣ ਕਾਂਗਰਸ ਦਾ ਪੱਲਾ ਅਨਿਲ ਜੋਸ਼ੀ ਨੇ ਫੜ ਲਿਆ। ਹਾਲਾਂਕਿ ਸਿਆਸਤ ਬੇਸ਼ੱਕ ਬਹੁਤ ਫਲੈਟ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲਗਾਤਾਰ ਇਹ ਚਰਚਾਵਾਂ ਕਰਦੇ ਰਹਿੰਦੇ ਆ ਕਿ ਸਿਆਸਤ ਇੰਨੀ ਫਲੈਟ ਹੈ ਕਿ ਕਿਸੇ ਲੀਡਰ ਦਾ ਕੁਝ ਨਹੀਂ ਪਤਾ, ਦਸ ਦਸ ਵਾਰ ਪਾਰਟੀਆਂ ਬਦਲੀਆਂ ਜਾਂਦੀਆਂ ਨੇ। ਅਨਿਲ ਜੋਸ਼ੀ ਤਾਂ ਫਿਰ ਬੜੇ ਲੰਮੇ ਸਮੇਂ ਬਾਅਦ ਪਾਰਟੀ ਬਦਲ ਕੇ ਇੱਕ ਪਾਸੇ ਨੂੰ ਹੋਏ ਆ, ਨਹੀਂ ਤਾਂ ਅਨਿਲ ਜੋਸ਼ੀ ਜਿਹੜੇ ਨੇ ਉਹ ਪਹਿਲਾਂ ਭਾਜਪਾ ਤੇ ਮੁੜ ਕੇ ਅਕਾਲੀ ਦਲ ਦੇ ਵਿੱਚ ਹੀ ਰਹੇ ਤੇ ਹੁਣ ਉਹਨਾਂ ਨੇ ਕਾਂਗਰਸ ਦਾ ਪੱਲਾ ਫੜ ਲਿਆ। ਵੈਸੇ ਅਕਾਲੀ ਦਲ ਵਾਲੇ ਕਾਂਗਰਸ ਵੱਲ ਨੂੰ ਜਦੋਂ ਜਾਂਦੇ ਨੇ ਜਾਂ ਅਕਾਲੀ ਦਲ ਵਾਲੇ ਜਦੋਂ ਕਾਂਗਰਸ ਦੇ ਨਾਲ ਕੋਈ ਗੱਲਬਾਤ ਵੀ ਕਰਦੇ ਆ, ਇੱਕ ਵੱਡਾ ਬਵਾਲ ਵੀ ਖੈਰ ਖੜ ਜਾਂਦਾ। ਚਲੋ, ਅਨਿਲ ਜੋਸ਼ੀ ਦੇ ਉੱਤੇ ਜੇ ਖਾਸ ਤੌਰ ਤੇ ਗੱਲ ਕਰੀਏ, ਹੁਣ ਸਵਾਲ ਇਹ ਹੈ ਕਿ ਕਾਂਗਰਸ ਕਿਸ ਤਰ੍ਹਾਂ ਅਨਿਲ ਜੋਸ਼ੀ ਦਾ ਇਸਤੇਮਾਲ ਕਰੇਗੀ, ਕਾਂਗਰਸ ਕਿਸ ਤਰ੍ਹਾਂ ਅਨਿਲ ਜੋਸ਼ੀ ਨੂੰ ਯੂਟਿਲਾਈਜ਼ ਕਰੇਗੀ ਜਾਂ ਅਨਿਲ ਜੋਸ਼ੀ ਕਾਂਗਰਸ ਨੂੰ ਯੂਟਿਲਾਈਜ਼ ਕਰ ਸਕਣਗੇ ਜਾਂ ਨਹੀਂ, ਇਹ ਵੱਡਾ ਸਵਾਲ ਹੈ। ਕਾਂਗਰਸ ਦੇ ਵਿੱਚ ਸ਼ਮੂਲੀਅਤ ਹੋ ਚੁੱਕੀ ਹੈ, ਪਰ ਕੀ ਅਨਿਲ ਜੋਸ਼ੀ ਹੁਣ ਇਸ ਸ਼ਮੂਲੀਅਤ ਤੋਂ ਉੱਪਰ ਉੱਠ ਕੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਮਹੱਤਵਪੂਰਨ ਰੋਲ ਨਿਭਾ ਸਕਣਗੇ? ਕੀ ਅਨਿਲ ਜੋਸ਼ੀ ਨੂੰ ਤਰਨਤਾਰਨ ਜ਼ਿਮਨੀ ਚੋਣ ਦਾ ਉਮੀਦਵਾਰ ਐਲਾਨਿਆ ਜਾਂਦਾ? ਬਹੁਤ ਸਾਰੇ ਸਵਾਲ ਅਲੋਂਗ ਦ ਵੇ ਹੈਗੇ ਨੇ ਔਰ ਅਨਿਲ ਜੋਸ਼ੀ ਕਿਸ ਪੱਧਰ ਦੇ ਉੱਤੇ ਜਾ ਕੇ ਕਾਂਗਰਸ ਲਈ ਲਾਹੇਵੰਦ ਸਾਬਿਤ ਹੋ ਸਕਦੇ ਨੇ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਕਿਉਂਕਿ ਭਾਵੇਂ ਉਹਨਾਂ ਨੇ ਤਰਨਤਾਰਨ ਤੋਂ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ, ਪਰ ਇਵੈਂਚੁਅਲੀ ਉਹ ਅੰਮ੍ਰਿਤਸਰ ਸ਼ਿਫਟ ਹੋ ਗਏ ਤੇ ਉਸ ਤੋਂ ਬਾਅਦ ਉਹਨਾਂ ਦਾ ਥਰੂ ਆਊਟ ਜਿਹੜਾ ਅਕਾਲੀ ਕਰੀਅਰ ਹੈ, ਇਹ ਜਿਹੜਾ ਉਹਨਾਂ ਦਾ ਸਿਆਸੀ ਕਰੀਅਰ ਹੈ, ਉਹ ਅੰਮ੍ਰਿਤਸਰ ਦੇ ਵਿੱਚ ਰਿਹਾ। ਅਕਾਲੀ ਭਾਜਪਾ ਗੱਠਜੋੜ ਅੰਮ੍ਰਿਤਸਰ ਦੇ ਵਿੱਚ ਰਹੇ, ਈਵਨ ਐਂਡ ਤੱਕ ਆਉਂਦੇ ਆਉਂਦੇ ਉਹਨਾਂ ਨੇ ਅੰਮ੍ਰਿਤਸਰ ਤੋਂ ਚੋਣਾਂ ਲੜੀਆਂ, ਵਿਧਾਨ ਸਭਾ ਚੋਣਾਂ ਲੜੀਆਂ ਔਰ ਉੱਥੇ ਖੈਰ ਉਹਨਾਂ ਨੂੰ ਬਾਈ ਤੋਂ ਬਾਅਦ, ਸਤਾਰਾਂ ਤੋਂ ਬਾਅਦ ਇਨਫੈਕਟ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਪਰ ਹੁਣ ਸਵਾਲ ਇਹ ਹੈ ਕਿ ਕੀ ਕਾਂਗਰਸ ਅਨਿਲ ਜੋਸ਼ੀ ਨੂੰ ਤਰਨਤਾਰਨ ਸੀਟ ਦੇ ਮੁਨਾਸਬ ਸਮਝੇਗੀ? ਕੀ ਕਾਂਗਰਸ ਅਨਿਲ ਜੋਸ਼ੀ ਨੂੰ ਤਰਨਤਾਰਨ ਵਿਧਾਨ ਸਭਾ ਹਲਕੇ ਤੇ ਚੋਣ ਮੈਦਾਨ 'ਚ ਉਤਾਰੇਗੀ? ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਕੀ ਅਨਿਲ ਜੋਸ਼ੀ ਤਰਨਤਾਰਨ ਜ਼ਿਮਨੀ ਚੋਣ ਲੜਨ ਆ ਰਹੇ ਨੇ ਜਾਂ ਉਸ ਚੋਣ ਦਾ ਇੱਕ ਮਹੱਤਵਪੂਰਨ ਹਿੱਸਾ ਬਣਨ ਆ ਰਹੇ ਨੇ? ਬਹੁਤ ਸਾਰੇ ਸਵਾਲ ਅਜੇ ਉੱਠਦੇ ਨਜ਼ਰ ਆ ਰਹੇ ਹੈ, ਪਰ ਸਵਾਲ ਇਹ ਵੀ ਹੈ ਕਿ ਅਲਟੀਮੇਟਲੀ ਕਾਂਗਰਸ ਦਾ ਅਨਿਲ ਜੋਸ਼ੀ ਨੂੰ ਲੈ ਕੇ ਮਾਸਟਰ ਪਲਾਨ ਕੀ ਹੈ। ਹਾਲਾਂਕਿ ਅਨਿਲ ਜੋਸ਼ੀ ਬਾਰੇ ਅਜੇ ਤੱਕ ਭਵਿੱਖਬਾਣੀ ਕੋਈ ਕਰਨਾ ਇਹ ਮੁਨਾਸਬ ਨਹੀਂ ਹੋਵੇਗਾ, ਪਰ ਉਡੀਕ ਕਰਨੀ ਜ਼ਰੂਰੀ ਹੈ ਕਿ ਅਨਿਲ ਜੋਸ਼ੀ ਵੱਲ ਨੂੰ ਲੈ ਕੇ ਕਾਂਗਰਸ ਦਾ ਕੀ ਹੁਣ ਅਗਲਾ ਪੈਮਾਨਾ ਹੈ, ਕਾਂਗਰਸ ਕਾਂਗਰਸ ਦਾ ਕੀ ਹੁਣ ਰੋਡ ਮੈਪ ਹੈ, ਕਾਂਗਰਸ ਕਿੱਧਰ ਵੱਲ ਨੂੰ ਜਾ ਸਕਦੀ ਹੈ, ਕੀ ਕਰ ਸਕਦੀ ਹੈ। ਨਾਲੋਂ ਨਾਲ ਅਕਾਲੀ ਦਲ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਅਕਾਲੀ ਦਲ ਨੂੰ ਕਹਿੰਦੇ ਇੱਕ ਵੱਡਾ ਝਟਕਾ ਲੱਗਿਆ, ਪਰ ਐਂ ਪ੍ਰਤੀਤ ਹੁੰਦਾ ਨਹੀਂ। ਦੇਖੋ, ਅਨਿਲ ਜੋਸ਼ੀ ਬੇਸ਼ੱਕ ਇੱਕ ਬਹੁਤ ਮਹੱਤਵਪੂਰਨ ਹਿੱਸਾ ਰਹੇ ਨੇ ਅਕਾਲੀ ਦਲ ਦਾ। ਇੱਥੋਂ ਤੱਕ ਪੱਤਰਕਾਰ ਕਹਿੰਦੇ ਆ ਕਿ ਇੱਕ ਸਮੇਂ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਜਿੱਡੀ ਪੈਂਠ ਜਿਹੜੀ ਹੈ ਉਹ ਅਨਿਲ ਜੋਸ਼ੀ ਦੀ ਸੀ ਹੋਵੇਗੀ, ਪਰ ਅੱਜ ਦੀ ਸਥਿਤੀ ਵਿੱਚ ਅਨਿਲ ਜੋਸ਼ੀ ਦਾ ਗ੍ਰਾਫ ਵੱਡੇ ਪੱਧਰ ਤੇ ਹੇਠਾਂ ਡਿੱਗਿਆ। ਉਹ ਭਾਵੇਂ ਅਕਾਲੀ ਦਲ ਦੇ ਕਾਰਨ ਹੋਵੇ, ਭਾਵੇਂ ਉਹ ਅਨਿਲ ਜੋਸ਼ੀ ਕਾਰਨ ਹੋਵੇ, ਇਹ ਦੋਵੇਂ ਕਾਰਨ ਹੋ ਸਕਦੇ, ਨਿਗਲੈਕਟ ਨਹੀਂ ਕੀਤਾ ਜਾ ਸਕਦਾ। ਜ਼ਰੂਰੀ ਨਹੀਂ ਕਿ ਇੱਕ ਇੰਡੀਵਿਜੂਅਲ ਹੀ ਡਾਊਨ ਜਾਂਦਾ, ਕਈ ਵਾਰ ਇੰਡੀਵਿਜੂਅਲ ਡਾਊਨ ਨਹੀਂ ਹੁੰਦਾ, ਸਗੋਂ ਉਸ ਦੀ ਧਿਰ ਉਸ ਨੂੰ ਡਾਊਨ ਕਰ ਦਿੰਦੀ ਹੈ। ਯਾਨੀ ਕਿ ਇੱਕ ਪੋਲੀਟੀਸ਼ੀਅਨ ਕਈ ਵਾਰ ਡਾਊਨ ਨਹੀਂ ਹੁੰਦਾ, ਪੋਲੀਟੀਸ਼ੀਅਨ ਨਹੀਂ ਹਾਰਦਾ, ਸਗੋਂ ਸਿੰਬਲ ਹਾਰ ਜਾਂਦਾ। ਹੋ ਸਕਦਾ ਕਿ ਅਨਿਲ ਜੋਸ਼ੀ ਦੇ ਨਾਲ ਉੱਨੀ ਸੌ ਸਤਾਰਾਂ ਤੋਂ ਬਾਅਦ ਹੁਣ ਤੱਕ ਨਿਰੰਤਰ ਇਹੀ ਹੁੰਦਾ ਆ ਰਿਹਾ ਹੋਵੇ, ਪਰ ਇਸ ਨੂੰ ਮਾਪਣ ਵਾਸਤੇ ਇਹ ਫਲਕਚੁਏਸ਼ਨ ਜ਼ਰੂਰੀ ਸੀ, ਭਾਵੇਂ ਉਹ ਕਿਸੇ ਪਾਰਟੀ 'ਚ ਹੁੰਦੀ, ਇਹ ਫਲਕਚੁਏਸ਼ਨ ਮਹੱਤਵਪੂਰਨ ਸੀ। ਹੁਣ ਵੇਖਣ ਦੀ ਗੱਲ ਹੋਵੇਗੀ ਕਿ ਅਨਿਲ ਜੋਸ਼ੀ ਆਖਿਰ ਪੋਲੀਟੀਕਲੀ ਕੀ ਪਰਫਾਰਮ ਕਰ ਸਕਦੇ ਆ, ਮਤਲਬ ਕਿ ਉਹ ਕਹਾਵਤ ਕਿ ਇਹਨਾਂ ਤਿਲਾਂ ਦੇ ਵਿੱਚ ਕਿੰਨਾ ਤੇਲ ਹੈ, ਇਹ ਹੁਣ ਪਰਖਿਆ ਜਾਵੇਗਾ। ਹੁਣ ਪਤਾ ਲੱਗੇਗਾ ਕਿ ਅਨਿਲ ਜੋਸ਼ੀ ਦਾ ਭਵਿੱਖ ਕੀ ਕਹਿੰਦਾ ਹੈ, ਸਿਆਸੀ ਸਫ਼ਰ ਕਿਸ ਤਰ੍ਹਾਂ ਦਾ ਰਹਿੰਦਾ ਹੈ, ਪਾਰਟੀਆਂ ਕੀ ਅਨਿਲ ਜੋਸ਼ੀ ਨੂੰ ਐਕਸੈਪਟ ਕਰਨਗੀਆਂ। ਕਾਂਗਰਸ ਨੇ ਭਾਵੇਂ ਉਹਨਾਂ ਨੂੰ ਜੁਆਇਨ ਕਰਾ ਲਿਆ, ਪਰ ਅਲਟੀਮੇਟ ਜਿਹੜਾ ਰਿਜ਼ਲਟ ਹੈ ਉਹ ਸਿਆਸੀ ਸਫਾਂ ਦੇ ਵਿੱਚ ਜਾਂ ਸਿਆਸੀ ਪਿੜ ਦੇ ਵਿੱਚ ਵੇਖਣ ਨੂੰ ਮਿਲ ਸਕਦਾ। ਖੈਰ, ਅਨਿਲ ਜੋਸ਼ੀ ਨੂੰ ਲੈ ਕੇ ਬਹੁਤ ਸਾਰੇ ਸਮੀਕਰਨ ਇਸ ਵੇਲੇ ਉੱਠਦੇ ਨਜ਼ਰ ਆ ਰਹੇ ਆ, ਬਣਦੇ ਢੱਠਦੇ ਨਜ਼ਰ ਆ ਰਹੇ ਆ। ਜੋ ਵੀ ਹੋਏਗਾ ਉਹ ਵਕਤ ਦੀ ਗਰਦ ਦੇ ਵਿੱਚ ਆ, ਪਰ ਫਿਲਹਾਲ ਅਨਿਲ ਜੋਸ਼ੀ ਪੂਰੇ ਲਾਮ ਲਸ਼ਕਰ ਦੇ ਨਾਲ, ਪੂਰੇ ਜੋਸ਼ੋ ਫਰੋਸ਼ ਦੇ ਨਾਲ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਇੱਕ ਸਮੇਂ ਦੇ ਜਿਹੜੇ ਅਕਾਲੀ ਸੀ, ਹੁਣ ਉਹ ਕਾਂਗਰਸ ਕਾਂਗਰਸੀ ਬਣ ਚੁੱਕੇ ਨੇ। ਖੈਰ, ਆਉਂਦਾ ਸਮਾਂ ਜੋ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।